बटाला में विधायक अमन शेर सिंह की तरफ से एक पार्क का उद्घाटन किया गया। पार्क में शहीदों की प्रतिमाएं भी लगाई गई। वहीं करीब 100 फीट ऊंचा राष्ट्रीय ध्वज भी लगाया गया है। शहीदों की प्रतिमाएं में शहीद भगत सिंह, शहीद सुखदेव व शहीद राजगुरु की प्रतिमाएं शामिल हैं। विधायक ने बताया कि शहर के चारों तरफ विकास कार्य चल रहा है ताकि लोगों को अच्छा वातावरण दिया जा सके। उन्होंने कहा कि गुरदासपुर जम्मू नेशनल हाईवे पर कंडियाल बाईपास पर 100 फीट ऊंचा राष्ट्रीय ध्वज और शहीद भगत सिंह, शहीद सुखदेव व शहीद राजगुरु की प्रतिमाएं स्थापित की गई हैं। यह राष्ट्रीय ध्वज 2 किलोमीटर दूर से दिखाई देगा, जो लोगों में देशभक्ति की भावना को पैदा करेगा।
ਮੈਂ ਇਹੋ ਕਹਿਣਾ ਚਾਹੂੰਗਾ ਜੀ, ਜ਼ਿੰਦਗੀ ਦਾ ਜਿਹੜਾ ਇਹ ਦੁਨੀਆ ਦਾ ਮੇਲਾ ਹੈ, ਆਉਣਾ ਜਾਣਾ ਬਣਿਆ ਹੈ। ਜਿਹੜਾ ਕੋਈ ਆ ਕੇ ਚੰਗੇ ਕੰਮ ਕਰ ਜਾਂਦਾ ਹੈ, ਦੁਨੀਆ ਉਹਨੂੰ ਯਾਦ ਰੱਖਦੀ ਹੈ। ਔਰ ਮੈਂ ਇੱਕ ਗੱਲ ਮਾਣ ਨਾਲ ਕਹਿ ਸਕਦਾ ਹਾਂ ਵੀ ਇੱਕ ਦੇਸ਼ ਭਾਵਨਾ ਦਾ ਜਜ਼ਬਾ ਤੇ ਜਨੂੰਨ ਜਿਹੜਾ ਇਹ ਸਾਡੇ ਲੋਕਾਂ ਦੇ ਵਿੱਚ, ਸਾਡੇ ਬੱਚਿਆਂ ਦੇ ਵਿੱਚ ਇੱਕ ਜਜ਼ਬਾ ਜਿਹੜਾ ਬੜਾ ਕਾਇਮ ਰੱਖਣ ਦੀ ਇਹਨੂੰ ਲੋੜ ਵੀ ਹੈ ਔਰ ਕਾਇਮ ਰੱਖਦੇ ਵੀ ਨੇ। ਸੋ ਅੱਜ ਇਹ ਜਿਹੜਾ ਤਿਰੰਗਾ ਝੰਡਾ ਲਹਿਰਾਇਆ ਜਾ ਰਿਹਾ ਹੈ, 2 ਕਿਲੋਮੀਟਰ ਤੋਂ ਜਿਹੜਾ ਅੱਗੇ ਦੱਸਦੇ ਹਾਂ ਵੀ ਬਟਾਲਾ ਪਤਾ ਨਹੀਂ ਲੱਗਦਾ। ਹੁਣ ਜਿਹੜਾ ਜੰਮੂ ਤੋਂ ਤੁਹਾਡੇ ਰਿਸ਼ਤੇਦਾਰ ਆਇਆ ਕਰਨਗੇ, ਉਹ ਇੰਨਾ ਦੱਸ ਦਿਆ ਕਰੋ ਵੀ ਬਸ ਬਟਾਲਾ ਸ਼ੁਰੂ ਕਿੱਥੋਂ ਹੋਣਾ ਜੀ, ਜਿੱਥੇ ਤਿਰੰਗਾ ਝੰਡਾ ਲੱਗਾ। ਬਿਆਸ ਤੋਂ ਜਦੋਂ ਪਹਿਲਾਂ ਸਟਾਰਟਿੰਗ 'ਚ ਜਦੋਂ ਮੋੜ ਮੁੜਦੇ ਹਾਂ ਬਟਾਲੇ ਨੂੰ, ਤੇ ਪਹਿਲਾਂ ਜਦੋਂ ਟੋਏ 'ਚ ਗੱਡੀ ਵੱਜਦੀ, ਨਾਲ ਹੀ ਮੂੰਹ 'ਚੋਂ ਨਿਕਲਦਾ ਵੀ ਸਾਡਾ ਬਟਾਲਾ ਆ ਗਿਆ। ਪਰ ਹੁਣ ਤੁਸੀਂ ਵੇਖੋਗੇ, ਅੰਕਲ ਹੁਣੀ ਵੀ ਆਏ ਨੇ ਸਾਡੇ ਸਾਰੇ, ਸੜਕਾਂ ਚੌੜੀਆਂ ਹੋ ਰਹੀਆਂ ਨੇ, ਵਧੀਆ। ਸੋ ਕਹਿਣ ਦਾ ਭਾਵ, ਮੈਂ ਅੱਗੇ ਵੀ ਇੱਕ ਗੱਲ ਕਹਿਣਾ ਸਾਂ, ਸਾਡੇ ਬਟਾਲੇ ਨੂੰ ਪਛੜਿਆ ਕਿਹਾ ਜਾਂਦਾ। ਇੱਥੇ ਸਾਡੇ ਅਗਾਂਹ ਵਧੂ ਲੋਕਾਂ 'ਚ ਕਮੀ ਨਹੀਂ। ਇਹ ਦਿੱਲੀ ਬੈਠੇ ਨੇ, ਦਿੱਲੀਓਂ ਇਹ ਬਟਾਲੇ ਨੂੰ ਪਿਆਰ ਕਰਦੇ ਨੇ। ਔਰ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਜਿੱਥੇ ਜਿੱਥੇ ਵੀ ਮੈਂ ਖੜੇ ਕਰਦਾ, ਖਿਲਾਰਦਾ, ਜਿੱਥੇ ਵੀ ਡਿਊਟੀ ਲਾਉਣਾ, ਮੈਨੂੰ ਨਜ਼ਰ ਆਉਂਦੇ ਨੇ। ਇਹ ਮੇਰਾ ਪਰਿਵਾਰ। ਪਰਿਵਾਰ ਦਾ ਮਤਲਬ ਕੀ ਹੁੰਦਾ ਵਾ ਵੀ ਉਹ ਇਹੋ ਹੀ ਹੈ ਵੀ ਜਦੋਂ ਇਹ ਕੰਮ ਕਿਹਨਾਂ ਵਾਸਤੇ ਕਰ ਰਹੇ ਹਾਂ, ਸਾਡੇ ਬੱਚਿਆਂ ਦੇ ਭਵਿੱਖ ਲਈ, ਸਾਡੀ ਆਉਣ ਵਾਲੀ ਪੀੜ੍ਹੀ ਵਾਸਤੇ। ਇਹ ਜਿਹੜੇ ਕੰਮ ਬੜੇ ਜ਼ਰੂਰੀ ਨੇ। ਔਰ ਜੋ ਕਿ ਮੈਂ ਇੰਨੀ ਗੱਲ ਜ਼ਰੂਰ ਮੈਂ ਕਹਿ ਸਕਦਾ ਵੀ ਹਰ ਜਿੰਨੇ ਵੀ ਸਗੋਂ ਆਹ ਬਟਾਲੇ ਦਾ ਵੇਖਿਆ ਹੀ ਮਾਹੌਲ ਤੁਸੀਂ, ਇਹਦੇ ਵਿੱਚ ਅੱਜ ਤੱਕ ਇਹ ਤਰੱਕੀ ਦੀ ਲੀਹ ਤੇ ਨਹੀਂ ਗਿਆ। ਇਹ ਉਸੇ ਸੜਕਾਂ ਟੁੱਟੀਆਂ ਸੀ ਤੇ ਉੱਥੇ ਲੁੱਕ ਪੈਂਦੀ ਸੀ, ਨਾ ਤੇ ਅੱਧਾ ਫੁੱਟ ਇੱਧਰ ਨੂੰ ਹੁੰਦੀ ਤੇ ਨਾ ਅੱਧਾ ਫੁੱਟ ਉੱਧਰ ਨੂੰ ਹੁੰਦੀ। ਤੁਸੀਂ ਭਲੀ ਭਾਂਤ ਸਾਰੇ ਜਾਣਦੇ ਹੋ। ਸੋ ਇਹ ਹੁਣ ਪਹਿਲੀ ਵਾਰੀ ਹੋਇਆ, ਤੁਹਾਡੀਆਂ ਸੜਕਾਂ ਚੌੜੀਆਂ ਹੋ ਰਹੀਆਂ, ਤੁਹਾਡਾ ਚੌਂਕ ਅੱਜ ਇਹ ਬੜਾ, ਇਹ ਨਹੀਂ ਵੀ ਇਹ ਬੜਾ ਛੋਟਾ ਕਨਸੈਪਟ ਆ ਤੇ ਹੋ ਗਿਆ। ਇਹ ਸਾਨੂੰ ਪਤਾ ਹੈ ਇਹਦੇ ਵਾਸਤੇ ਸਾਨੂੰ ਕੀ ਕੀ ਘਾਲਣਾ ਘਾਲਣੀ ਪਈ ਹੈ। ਅੱਜ ਇਹ ਸਭ ਤੋਂ ਔਖਾ ਪੜਾਅ ਸੀ, ਆਪਾਂ ਸ਼ੁਰੂ ਕਰਕੇ ਹੁਣ ਜਿਹੜਾ ਵਾ ਇਹ ਤੋਂ ਨਾਲ ਹੀ ਆਪਾਂ ਹੁਣ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ 'ਚ ਨੀਂਹ ਪੱਥਰ ਰੱਖਣ ਲੱਗੇ ਹਾਂ। ਸੋ ਕਹਿਣ ਦਾ ਭਾਵ ਬੜੇ ਕੰਮ ਰਹਿੰਦੇ ਨੇ ਬਟਾਲੇ ਵਾਲੇ ਜਿਹੜੇ ਕਰਨੇ ਨੇ ਆਪਾਂ। ਠੀਕ ਹੈ ਜੀ।
ਇਹ ਮੇਰਾ ਐਮਐਲਏ ਸਾਡਾ, ਲੇਕਿਨ ਸਾਡਾ ਛੋਟਾ ਭਰਾ ਵਾ, ਬੇਟੇ ਵਾਂਗੂ ਹੈ ਔਰ ਬਹੁਤ ਹੀ ਇਹਦੇ ਮਨ ਦੇ ਵਿੱਚ ਇੱਕ ਜਿਹੜੀ ਤਮੰਨਾ ਕਿ ਸ਼ਹਿਰ ਨੂੰ ਸੁਧਾਰਨਾ ਹੈ। ਇਹਨਾਂ ਦੇ ਜਦੋਂ ਅਸੀਂ ਨਾਂ ਰੱਖਣ ਦੀ ਗੱਲ ਸੋਚ ਰਹੇ ਸੀ, ਇਹਨਾਂ ਦੇ ਦਿਮਾਗ 'ਚ ਆਇਆ ਕਿ ਮੈਂ ਇਹਨਾਂ ਨੂੰ ਸ਼ਹੀਦਾਂ ਨੂੰ ਸਮਰਪਿਤ ਕਰਨਾ। ਇਹ ਬੜੀ ਦੂਰ ਤੋਂ ਅਸੀਂ ਕਈ ਸੈਂਕੜਾ ਮੀਲਾਂ ਤੋਂ ਅਸੀਂ ਇਹ ਮੂਰਤੀ ਬਣਵਾਈ ਹੈ ਔਰ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ ਦੀ ਉਹਨਾਂ ਨੂੰ ਅਸੀਂ ਇੱਕ ਸ਼ਰਧਾਂਜਲੀ ਦੇਣ ਵਾਸਤੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ ਔਰ ਅਸੀਂ ਮਿਲ ਕੇ ਜੋ ਕੰਮ ਕਰ ਰਹੇ ਹਾਂ। ਔਰ ਮੈਨੂੰ ਖੁਸ਼ੀ ਹੈ ਕਿ ਵੀ ਇਹ ਛੋਟਾ ਵੀਰ ਜਿਹੜਾ, ਇਹਦੇ ਮਨ ਦੇ ਵਿੱਚ ਬੜੀ ਤਮੰਨਾ, ਵਲਵਲੇ ਹੈ ਕਿ ਵੀ ਮੈਂ ਕੁਛ ਨਾ ਕੁਛ ਕਰ ਸਕਾਂ ਔਰ ਅਸੀਂ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਔਰ ਕੋਸ਼ਿਸ਼ ਕਰਾਂਗੇ ਹੋਰ ਵੀ ਜੋ ਹੋ ਸਕਦਾ। ਬਟਾਲੇ ਵਿੱਚ ਹੋਰ ਬੜੇ ਪ੍ਰੋਜੈਕਟ ਲੱਗੇ ਨੇ, ਇਹ ਬਣੇ ਹੁਣ ਪਾਰਕ ਹੋਰ ਇੱਦਾਂ ਦੇ ਬਣਨਗੇ, ਇਹਦੀ ਹੋਰ ਹਲੇ ਸੌਂਦਰੀਕਰਨ ਹੋਏਗਾ।
आज़ादी का प्रतीक तिरंगा, जिन आज़ादी के परवानों ने, शहीद आजम भगत सिंह, राजगुरु सुखदेव ने अपना बलिदान देकर इस देश की एक एकता व अखंडता को कायम रखा, आज बटाला के प्रवेश द्वार में एक तिरंगा, भव्य तिरंगा, एक पार्क शहीदों को समर्पित जो करके मेरे भाई ने आज एक माइलस्टोन स्थापित किया है। मैं अपनी शहीद सैनिक परिवार सुरक्षा परिषद की तरफ से इनका आभार व्यक्त करता हूं और उस आज़ादी की गरिमा को बरकरार रखने वाले उन शहीद परिवारों को भी मेरे इस भाई ने यहाँ पे बुलाया है, उनका भी सम्मान होगा जो आज इस आज़ादी को, आज़ादी तो शहीद आज़म राजगुरु सुखदेव ने दिला दी, लेकिन उस आज़ादी की गरिमा को कायम रखने के लिए हमारे आज भी जांबाज सैनिक अपना बलिदान दे रहे हैं, उनके परिवार भी यहाँ पहुँचे हैं। सो सही मायने में आज का ये कार्यक्रम सफल हो गया। मैं इस पुण्य काम के लिए, इस भव्य काम के लिए, इस देशभक्ति से ओतप्रोत काम के लिए अपने भाई अमरशेर सिंह शैरी कलसी का आभार व्यक्त करता हूं और समूह बटाला निवासियों से ये निवेदन करता हूं कि बेशक मेरी संस्था एक गैर राजनीतिक है, लेकिन बटाला वासियों, आपको एक अमन शेर शैरी के रूप में, एक विधायक के रूप में एक अनमोल हीरा मिला है। उस हीरे को अपने गलों में पिरो के रखिए, उसकी गरिमा को कायम रखिए। धन्यवाद। जय हिंद, जय भारत।